ਤਾਂ ਕਿਸ ਤਰ੍ਹਾਂ ਦੀ ਤਿਆਰੀ ਆ ਅ, ਜਿਹੜੀ ਤੁਹਾਡੀ ਆ ਕਿ?
ਦਿਨ ਚੱਲ ਰਹੇ ਨੇ ਤਾਂ ਅੱਗੇ diwali ਵੀ ਆਉਣ ਵਾਲੀ ਹੈ। ਇਸ diwali ਦੇ ਵਿੱਚ ਲੋਕ ਜਿਹੜੇ ਨੇ ਕਾਫੀ ਖੁਸ਼ ਨਜ਼ਰ ਆ ਰਹੇ ਨੇ, ਪਰ ਜੇਕਰ ਬਾਜ਼ਾਰਾਂ ਦੀ ਗੱਲ ਕਰੀਏ ਤਾਂ ਬਾਜ਼ਾਰਾਂ ਦੇ ਵਿੱਚ ਉਨੀ ਰੌਣਕ ਨਹੀਂ ਹੈ, ਕਿਉਂਕਿ ਮਹਿੰਗਾਈ ਨੇ ਲੋਕਾਂ ਦਾ ਲੱਕ ਤੋੜਿਆ ਹੋਇਆ। ਤਾਂ ਜੇਕਰ ਵਪਾਰੀ ਵਰਗ ਦੀ ਗੱਲ ਕਰੀਏ ਤਾਂ ਵਪਾਰੀ ਵਰਗ ਵੀ ਜਿਹੜਾ ਆ ਇਸੇ ਪਰੇਸ਼ਾਨੀ ਦੇ ਨਾਲ ਜੂਝ ਰਿਹਾ। ਤਾਂ ਜੇਕਰ ਛੋਟੇ ਦੁਕਾਨਦਾਰਾਂ ਦੀ ਗੱਲ ਕਰੀਏ ਤਾਂ ਦੁਕਾਨਦਾਰਾਂ ਵੱਲੋਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈ ਆਨਲਾਈਨ ਸ਼ਾਪਿੰਗ ਵੱਧ ਸਕਦੀ ਹੈ ਜਾਂ ਘਟ ਸਕਦੀ ਹੈ, ਜਾਂ ਜੋ ਹੱਥੀਂ ਕਿਰਤ ਕਰਦੇ ਨੇ ਉਹਨਾਂ ਦੀਆਂ ਕੀ ਆਸਾਂ ਉਮੀਦਾਂ ਨੇ, ਇੱਦਾਂ ਦੀ ਗੱਲਬਾਤ ਕਰਨ ਦੇ ਲਈ ਅੱਜ ਸਾਡੇ ਨਾਲ ਇੱਥੇ ਮੇਰੇ ਨਾਲ ਵੀਰ ਮੌਜੂਦ ਨੇ। ਤੇ ਆਓ ਅਸੀਂ ਗੱਲਬਾਤ ਕਰਦੇ ਹਾਂ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਦੀਵੇ ਬਣਾਉਂਦੇ ਨੇ, ਹਟੜੀਆਂ ਬਣਾਉਂਦੇ ਨੇ, ਜੋ ਸਾਡੇ ਘਰਾਂ ਦੇ ਵਿੱਚ ਜਲਦੇ ਨੇ, ਤਾਂ ਅਸੀਂ ਜਿਹੜਾ ਅੱਜ ਦੇ ਵਿੱਚ diwali ਬਾਲਦੇ ਹਾਂ ਤਾਂ ਆਪਣੀ diwali ਜਿਹੜੀ ਹੈ ਉਹ ਖੁਸ਼ੀਆਂ ਦੇ ਨਾਲ ਮਨਾਉਂਦੇ ਹਾਂ। ਤੇ ਆਓ ਗੱਲਬਾਤ ਕਰਦੇ ਹਾਂ ਅਸੀਂ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸੋ, ਤਾਂ ਇਹ ਮੈਂ ਪੁੱਛਣਾ ਚਾਹਾਂਗਾ ਕਿ ਕਿੰਨਾ ਸਮਾਂ ਹੋ ਗਿਆ ਆਪਾਂ ਨੂੰ ਜਿਹੜਾ ਆ ਇਹ ਕੰਮ ਕਰਦਿਆਂ ਨੂੰ?
ਭਾਅ ਜੀ, ਮੇਰਾ ਨਾਮ ਨਿਤਿਨ ਕੁਮਾਰ ਹੈ।
ਹਾਂਜੀ,
ਠੀਕ ਹੈ ਜੀ। ਸਾਨੂੰ ਪਰ ਛੇ ਸੱਤ ਮਹੀਨੇ ਹੋ ਗਏ ਜੀ ਇਸ ਕੰਮ ਕਰਦੇ ਨੂੰ ਜੀ।
ਠੀਕ ਹੈ।
ਜਿੱਕਣਾ ਹੁਣ ਪਹਿਲਾਂ ਇਸ ਤੋਂ ਪਹਿਲਾਂ ਕਰੂਏ ਆ ਜਾਂਦੇ ਆ, ਝੱਕਰੇ ਆ ਜਾਂਦੇ ਆ, ਤਾਂ ਹੁਣ ਜਿਹੜਾ diwali ਦਾ ਜ਼ਿਆਦਾ ਕੰਮ ਹੈ, ਇਹ ਆਪਣਾ ਛੇ ਤੋਂ ਸੱਤ ਮਹੀਨੇ ਲੱਗ ਜਾਂਦੇ ਆਪਾਂ ਨੂੰ, ਜਿਸ ਦੇ ਵਿੱਚ ਕਿ ਇੱਕ ਬੰਦੇ ਦਾ ਕੰਮ ਨਹੀਂ, ਇਸ ਦੇ ਵਿੱਚ ਚਾਰ ਪੰਜ ਬੰਦੇ ਕੰਮ ਕਰਦੇ ਹੈ।
ਹੂੰ ਬਿਲਕੁਲ ਬਿਲਕੁਲ।
ਠੀਕ ਹੈ ਜੀ।
ਤਾਂ ਮਤਲਬ ਕਾਫੀ ਜਿਹੜੀ ਆ ਉਹ ਮਿਹਨਤ ਕਰਨੀ ਪੈਂਦੀ ਹੋਊਗੀ, ਕਿਉਂਕਿ ਜਿਸ ਤਰ੍ਹਾਂ ਮੈਂ ਦੇਖਿਆ ਆ ਵੀ ਪਹਿਲਾਂ ਤੁਸੀਂ ਇਸ ਨੂੰ ਬਣਾਉਂਦੇ ਹੋਵੋਗੇ ਤਾਂ ਬਾਅਦ ਇਹਦੇ ਵਿੱਚ ਰੰਗ ਰੋਗਨ ਵੀ ਜਿਹੜਾ ਕਰਨ ਨੂੰ ਕਾਫੀ ਮੁਸ਼ੱਕਤ ਲੱਗਦੀ ਆ। ਤਾਂ ਕਿੰਨਾ ਸਮਾਂ ਲੱਗ ਜਾਂਦਾ ਆ, ਜਿਹੜਾ ਇਹ ਤਿਆਰੀ ਕਿੰਨਾ ਸਮਾਂ ਪਹਿਲਾਂ ਸ਼ੁਰੂ ਕੀਤੀ ਜਾਂਦੀ?
ਇਹ ਘੱਟੋ ਘੱਟ ਜੀ ਮੰਨ ਕੇ ਚੱਲੋ ਕਿ ਆਪਣਾ ਜੇ ਆਪਾਂ ਦੇਖੀਏ ਤਾਂ ਇਹਨੂੰ ਸੱਤ ਤੋਂ ਅੱਠ ਮਹੀਨੇ ਚਾਹੀਦੇ ਆ ਪ੍ਰੋਪਰ ਤਿਆਰ ਹੋਣੇ ਨੂੰ।
ਹੂੰ
ਜੇ ਆਪਾਂ ਸੱਤ ਅੱਠ ਮਹੀਨੇ ਪਹਿਲਾਂ ਲੱਗਾਂਗੇ ਤਾਂ ਇਹ ਚੀਜ਼ ਜਾ ਕੇ ਕਿਤੇ ਤਿਆਰ ਹੁੰਦੀ ਹੈ ਜੀ ਪ੍ਰੋਪਰ।
ਹੂੰ ਠੀਕ,
ਕਿਉਂਕਿ ਹੁਣ ਤੁਸੀਂ ਦੇਖ ਰਹੇ ਹੋ ਹਜੇ ਵੀ ਅਸੀਂ ਕੰਮ ਕਰ ਕਰਦੇ ਪਏ ਹਾਂ, ਇਸ ਦੇ ਤਿਆਰੀ ਕਰ ਰਹੇ ਹਾਂ, ਜਿਸ ਕਰਕੇ ਹਜੇ ਚਾਰ ਤੋਂ ਪੰਜ ਦਿਨ ਰਹਿ ਗਏ ਵੇਚਣ ਨੂੰ।
ਬਿਲਕੁਲ।
ਸਾਨੂੰ ਇਹ ਹੈ ਕਿ ਜਿੰਨੀ ਛੇਤੀ ਤਿਆਰੀ ਹੋ ਜਾਵੇ ਉਨੀ ਛੇਤੀ ਸਭ ਤੋਂ ਵਧੀਆ, ਨਹੀਂ ਤਾਂ ਫਿਰ ਰਾਤਾਂ ਨੂੰ ਜਾਗ ਜਾਗ ਕੇ ਤਿਆਰ ਕਰਨਾ ਪੈਣਾ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਨਿਤਿਨ ਜੀ, ਜੇਕਰ ਗੱਲ ਕਰਦੇ ਹਾਂ ਤਾਂ ਅਸੀਂ ਇਹਦੇ ਵਾਸਤੇ ਵੀ ਜਿਹੜੀ ਆ ਮਿੱਟੀ ਦੀ ਲੋੜ ਹੁੰਦੀ ਹੈ, ਤਾਂ ਮਿੱਟੀ ਕਾਫੀ ਮਹਿੰਗੀ ਹੈ, ਤਾਂ ਕਿਸ ਤਰ੍ਹਾਂ ਜਿਹੜਾ ਆ ਮਿੱਟੀ ਦੀ ਆਮਦ ਹੁੰਦੀ ਹੈ, ਕਿੱਥੋਂ ਮਿੱਟੀ ਮਿਲਦੀ ਹੈ, ਇਹਦੇ ਵਾਸਤੇ ਕੋਈ ਖਾਸ ਮਿੱਟੀ ਹੁੰਦੀ ਹੋਣੀ ਹੈ?
ਹਾਂਜੀ, ਮਿੱਟੀ ਤਾਂ ਖਾਸ ਹੁੰਦੀ ਹੈ, ਪਰ ਜਿਹੜੀ ਇਹ ਮਿੱਟੀ ਹੁੰਦੀ ਹੈ ਚੀਕਣੀ ਮਿੱਟੀ ਹੁੰਦੀ ਹੈ ਪਿਓਰ, ਜਿਹੜੀ ਪਹਾੜਾਂ ਦੇ ਵਿੱਚੋਂ ਪਾਣੀ ਦੇ ਨਾਲ ਹੜ੍ਹ ਕੇ ਆਉਂਦੀ ਹੈ ਦਰਿਆਵਾਂ ਦੇ ਵਿੱਚ, ਤਾਂ ਇਹ ਪਟਿਆਲੇ ਤੋਂ ਵੀ ਕਾਫੀ ਅੱਗੇ ਆਉਂਦੀ ਹੈ ਆਪਣੀ ਮਿੱਟੀ, ਜਿੱਥੋਂ ਆਪਾਂ ਇਹਨੂੰ ਲੈ ਕੇ ਆਉਂਦੇ ਹਾਂ ਤਾਂ ਲਿਆਣੇ ਲਿਆਣੇ ਦਾ ਦਸ ਤੋਂ ਗਿਆਰਾਂ ਹਜ਼ਾਰ ਰੁਪਏ ਦਾ ਇੱਕ ਟਰਾਲੀ ਦਾ ਖਰਚਾ ਹੈ ਜੀ।
ਹੂੰ ਹੂੰ ਠੀਕ ਹੈ। ਖਰਚਾ ਖਰਚਾ ਤਾਂ ਕੁੱਲ ਕੁੱਲ ਕੀਮਤ ਜਿਹੜੀ ਹੈ ਇੱਕ ਟਰਾਲੀ ਦੀ ਕਿੰਨੀ ਕੁ ਬਣ ਜਾਂਦੀ ਹੈ?
ਹਾਂਜੀ। ਵੀ ਬਾਰਾਂ ਲੇਬਰ ਲੂਬਰ ਵਿੱਚ ਲਗਾ ਕੇ ਬਾਰਾਂ ਤੋਂ ਤੇਰਾਂ ਹਜ਼ਾਰ ਬਣਦੀ ਹੈ ਜੀ।
ਠੀਕ ਹੈ ਜੀ। ਤਾਂ ਇੰਨੀ ਮਹਿੰਗਾਈ ਦੇ ਨਾਲ ਉੱਪਰੋਂ ਜਿਹੜੀ ਆ ਤੁਹਾਡੀ ਹੱਥੀਂ ਕਿਰਤ ਹੈ, ਤੁਸੀਂ ਮਿਹਨਤ ਕਰਦੇ ਹੋ, ਤਾਂ ਕੀ ਕਿਤੇ ਨਾ ਕਿਤੇ ਜਿਹੜਾ ਮੁੱਲ ਪੈਂਦਾ?
ਦੇਖੋ ਜੀ, ਜੇ ਦੇਖਿਆ ਜਾਵੇ ਤਾਂ ਮੁੱਲ ਤਾਂ ਵੈਸੇ ਪੈਂਦਾ ਨਹੀਂ ਹੈਗਾ ਅੱਜ ਦੇ ਟਾਈਮ 'ਚ, ਕਿਉਂਕਿ ਮਹਿੰਗਾਈ ਇੰਨੀ ਹੋ ਗਈ ਹੈ ਕਿ ਲੋਕ ਅਗਰ ਕਸਟਮਰ ਆਉਂਦਾ ਸਾਡੇ ਕੋਲ ਤਾਂ ਕਸਟਮਰ ਇਹ ਕਹਿੰਦੇ ਆ ਕਿ ਅਗਰ ਦ- ਪੁੱਛਦੇ ਰੇਟ ਤਾਂ ਇਹ ਦੱਸਦੇ ਵੀ ਆਹ ਰੇਟ ਹੈ ਜੀ।
ਹੂੰ ਹੂੰ ਹੂੰ
ਕਸਟਮਰ ਪਰ ਇਹ ਕਹਿੰਦੇ ਆ ਕਿ ਨਹੀਂ ਜੀ ਬਹੁਤ ਮਹਿੰਗਾ ਹੈ, ਮਿੱਟੀ ਹੈ।
ਹੂੰ ਬਿਲਕੁਲ ਬਿਲਕੁਲ। ਤਾਂ ਮਿੱਟੀ ਤਾਂ ਕਹਿੰਦੇ ਨੇ। ਤਾਂ ਨਿਤਿਨ ਜੀ, ਮੇਰੇ ਸਾਹਮਣੇ ਜਿਹੜੀਆਂ ਨੇ ਸਾਰੀਆਂ ਹਟੜੀਆਂ ਪਈਆਂ ਹੋਈਆਂ ਨੇ, ਤਾਂ ਇਸ ਤੋਂ ਇਲਾਵਾ ਜਿਹੜਾ ਹੋਰ ਹੋਰ ਕੀ ਜਿਹੜਾ ਤੁਸੀਂ ਬਣਾਉਂਦੇ ਹੋ?
ਇਸ ਤੋਂ ਇਲਾਵਾ ਜੀ ਜਿਹੜੀ ਸਭ ਤੋਂ ਪਹਿਲਾਂ ਆਪਣਾ ਤਿਆਰ ਆ ਜਾਂਦਾ ਸਾਂਝੀ, ਸਾਂਝੀ ਆਉਂਦੀ ਹੈ ਜੀ, ਜਿਹਦੇ ਵਿੱਚ ਆਪਣੇ ਪੂਰੇ ਬਸੀ ਦੇ ਵਿੱਚ ਔਰ ਆਲ ਓਵਰ ਇੰਡੀਆ ਦੇ ਵਿੱਚ ਲੱਗਦੀ ਹੈ ਇਹ ਚੀਜ਼।
ਹੂੰ ਬਿਲਕੁਲ।
ਠੀਕ ਹੈ ਜੀ। ਦੂਸਰਾ ਸਭ ਤੋਂ ਪਹਿਲਾਂ ਉਸ ਚੀਜ਼ ਨੂੰ ਸਾਨੂੰ ਤਿੰਨ ਮਹੀਨੇ ਲੱਗਦੇ ਆ ਪ੍ਰੋਪਰ, ਕਿਉਂਕਿ ਉਹ ਜਿਹੜੀ ਚੀਜ਼ ਆ ਉਹ ਸਾਰੀ ਮਿੱਟੀ ਦੇ ਨਾਲ ਤਿਆਰ ਹੁੰਦੀ ਆ ਔਰ ਕੱਚੀ ਉਹ ਮਿੱਟੀ ਦੇ ਨਾਲ ਕੱਚੀ ਉਹ ਚੀਜ਼ ਵਿਕਦੀ ਆ ਉਹ।
ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਜਿੱਕਣਾ ਕਿ ਹੁਣ ਤੁਸੀਂ ਜੇ ਅਸੀਂ ਤਾਂ ਚਲੋ ਹੁਣ ਸਾਡੇ ਜਿਹੜੇ ਦਾਦੇ ਪੜਦਾਦੇ ਆ ਉਹ ਕਾਫੀ ਟਾਈਮ ਤੋਂ ਕਰਦੇ ਆ ਰਹੇ ਆ ਇਹ ਕੰਮ।
ਹੂੰ ਹੂੰ ਬਿਲਕੁਲ ਬਿਲਕੁਲ।
ਹੁਣ ਸਾਂਝੀ ਆਉਂਦੀ ਹੈ, ਸਾਂਝੀ ਤੋਂ ਬਾਅਦ ਫਿਰ ਆ ਜਾਂਦੇ ਆਪਣੇ ਗੜਬੜੇ।
ਹੂੰ
ਜਿਹੜੇ ਗੜਬੜੇ ਆ ਜੀ, ਇਹ ਵੀ ਆਪਣੇ ਗੜਬੜੇ ਤੋਂ ਬਾਅਦ ਫਿਰ ਕਰੂਆਂ ਦੀ ਤਿਆਰੀ ਹੋ ਜਾਂਦੀ ਹੈ, ਕਰੂਆਂ ਤੋਂ ਬਾਅਦ ਫਿਰ ਆ ਕੇ ਚੱਕਰੇ ਤਿਆਰ ਹੋ ਜਾਂਦੇ ਆ, ਚੱਕਰਿਆਂ ਦੇ ਤਿਆਰ ਖਤਮ ਹੋ ਜਾਂਦਾ, ਫਿਰ ਉਸ ਤੋਂ ਬਾਅਦ diwali ਦਾ ਤਿਆਰ ਤਿਆਰੀ ਹੁੰਦੀ ਹੈ ਸਾਰੀ।
ਬਿਲਕੁਲ। ਬਿਲਕੁਲ। ਫਿਰ diwali ਦੀ ਵਾਰੀ ਆਉਂਦੀ ਹੈ।
ਹਾਂਜੀ।
ਤਾਂ ਇਹਦੇ ਵਿੱਚ ਵੀ ਮਤਲਬ ਇੱਕੋ ਲਾਈਨ ਦੇ ਵਿੱਚ ਜਿਹੜੇ ਨੇ ਤਿਉਹਾਰ ਮਤਲਬ ਇਸ ਵਾਰ ਆਏ ਨੇ, ਤਾਂ ਕਿਸ ਤਰ੍ਹਾਂ ਦੀ ਤਿਆਰੀ ਆ ਜਿਹੜੀ ਤੁਹਾਡੀ ਆ? ਕਿ ਹੁਣ ਜਿਵੇਂ ਤੁਸੀਂ ਦੱਸਿਆ ਵੀ ਇਹਨਾਂ ਨੂੰ ਬਣਾਉਣ ਦੇ ਲਈ ਕਾਫੀ ਸਮਾਂ ਲੱਗਦਾ, ਤਾਂ diwali ਦੇ ਦਿਨ ਵੀ ਨੇੜੇ ਆ ਗਏ, ਹਾਲੇ ਸਿਰਫ ਬਣਾਈ ਹੋ ਰਹੀ ਹੈ, ਤਾਂ ਸੇਲਿੰਗ ਕਦੋਂ ਕੀਤੀ ਜਾਏਗੀ?
ਸੇਲਿੰਗ ਦੇਖੋ ਜੀ, ਇਹ ਤਾਂ ਜਦ ਤਿਆਰ ਹੋਏਗੀ ਪ੍ਰੋਪਰ ਉਸ ਤੋਂ ਬਾਅਦ ਹੀ ਸੇਲਿੰਗ ਕਰ ਸਕਦੇ ਹਾਂ ਆਪਾਂ, ਪਰ ਅਗਰ ਟਾਈਮ ਤੋਂ ਪਹਿਲਾਂ ਨਹੀਂ ਵੇਚਾਂਗੇ ਇਸ ਨੂੰ ਤਾਂ ਫਿਰ ਇਹ ਇੱਕ ਨਹੀਂ ਪਈ ਰਹਿ ਜਾਏਗੀ।
ਠੀਕ ਹੈ। ਬਿਲਕੁਲ।
ਜੇ ਆਪਾਂ ਹੁਣ ਵੇਚਾਂਗੇ, ਆਪਾਂ ਤਿਆਰ ਕਰੀ ਹੋਊਗੀ, ਤਿਆਰੀ ਕਰੀ ਹੋਊਗੀ, ਤਾਂ ਇਹ ਚੀਜ਼ ਵਿਕਣੀ ਆਪਣੀ ਜੀ।
ਬਿਲਕੁਲ ਬਿਲਕੁਲ।
ਹੁਣ ਜਿਹੜੀ ਵੇਚਣੀ ਜੀ ਆਪਾਂ ਨੇ, ਵੈਸੇ ਤਾਂ ਦੇਖੋ ਵੀਰਵਾਰ ਦੀ diwali ਹੈ, ਜਿਹੜਾ ਇਸ ਜਿਹੜਾ ਹੁਣ ਵੀਰਵਾਰ ਆ ਰਿਹਾ, ਆਪਾਂ ਨੇ ਸੋਮਵਾਰ ਤੋਂ ਵੇਚਣਾ ਸ਼ੁਰੂ ਕਰਨਾ ਜੀ ਸਮਾਨ, ਕਿਉਂਕਿ ਸਿਰਫ ਸਾਡੇ ਕੋਲ ਅੱਜ ਦਾ ਔਰ ਕੱਲ੍ਹ ਦਾ ਦਿਨ ਹੈ ਜਿਹੜਾ ਪ੍ਰੋਪਰ ਤਿਆਰ ਕਰ ਦੇਣਾ ਆਪਾਂ ਨੇ।
ਹੂੰ ਹੂੰ ਬਿਲਕੁਲ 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 ਬਿਲਕੁਲ। ਨਿਤਿਨ ਜੀ, ਜੇਕਰ ਗੱਲ ਕਰਦੇ ਹਾਂ ਤਾਂ ਅਸੀਂ ਅ, diwali ਦੇ ਵਿੱਚ ਲੋਕ ਅੱਜ ਕੱਲ੍ਹ ਔਨਲਾਈਨ ਸ਼ਾਪਿੰਗ ਵੱਲ ਅ, ਜ਼ਿਆਦਾ ਉਹਨਾਂ ਦਾ ਰੁਝਾਨ ਹੈ, ਕਿਤੇ ਨਾ ਕਿਤੇ ਵਿਦੇਸ਼ੀ ਆਈਟਮਾਂ ਦੇ ਵੀ ਜਿਹੜੀਆਂ ਲੁਭਾ ਲੈਂਦੀਆਂ ਨੇ, ਤਾਂ ਇਹਨਾਂ ਚੀਜ਼ਾਂ ਦੀ ਅ, ਹਾਲੇ ਵੀ ਥਾਂ ਹੈਗੀ ਆ ਜਾਂ ਤੁਸੀਂ ਇਹ ਮੰਨਦੇ ਹੋ ਵੀ ਤੁਸੀਂ ਲਗਾਤਾਰ ਇਹ ਹਟੜੀਆਂ ਦਾ ਕੰਮ ਕਰਦੇ ਹੋ ਤਾਂ ਕਿਤੇ ਨਾ ਕਿਤੇ ਕੀਮਤ ਜਿਹੜੀ ਆ ਉਹ ਵਿਦੇਸ਼ੀ ਆਈਟਮਾਂ ਦੇ ਵਿੱਚ ਰੁਲ ਜਾਂਦੀ ਹੋਵੇ?
ਉਹ ਤਾਂ ਦੇਖੋ ਜੀ ਰੁਲਦੀ ਹੈ, ਕਿਉਂਕਿ ਜਿੱਥੇ ਆਪਣਾ ਜਿਹੜਾ ਦੀ ਦੀਵਾ ਬਾਲਦੇ ਹਾਂ ਆਪਾਂ diwali ਨੂੰ, ਉੱਥੇ ਜਿੱਥੇ ਆਪਣੀ diwali ਦੇ ਦਿਨਾਂ 'ਚ ਪੰਜਾਹ ਹਜ਼ਾਰ ਦੀ ਸੇਲ ਸੀਗੀ, ਇਕੱਲਾ ਪੰਜਾਹ ਹਜ਼ਾਰ ਦੀਵਾ ਬਣਦਾ ਸੀਗਾ, ਉਹੀ ਦੀਵਾ ਅੱਜ ਦੇ ਟਾਈਮ ਦੇ ਵਿੱਚ ਵੀਹ ਤੋਂ ਪੱਚੀ ਹਜ਼ਾਰ ਰਹਿ ਗਿਆ।
ਹੂੰ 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 ਹੂੰ
ਕਿਉਂਕਿ ਜਿਹੜਾ ਆਪਾਂ ਕਹਿੰਦੇ ਹਾਂ ਕਿ ਲ ਲੜੀਆਂ ਲਗਾਉਣੀ ਹੈ, ਇੱਕ ਅੱਜ ਕੱਲ੍ਹ ਚਾਈਨਾ ਦੇ ਆ ਕੇ ਦੀਵੇ ਲੜੀਆਂ ਵਾਲੇ, ਜ਼ਿਆਦਾਤਰ ਅਗਲਾ ਕਹਿੰਦਾ ਜੀ ਚਲੋ ਠੀਕ ਹੈ ਜੀ, ਇਸ ਸਾਲ ਇਹ ਕੰਮ ਲੈ ਲਾਂਗੇ, ਅਗਲੇ ਸਾਲ ਫਿਰ ਕੰਮ ਲੈ ਲਾਂਗੇ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਕੁਛ ਮਹਿੰਗਾਈ ਹੋਈ ਪਈ ਹੈ, ਉਸਦੇ ਵਿੱਚ ਅਗਲਾ ਕਹਿੰਦਾ ਕਿ ਤੇਲ ਜ਼ਿਆਦਾ ਮਹਿੰਗਾ ਹੋ ਗਿਆ ਜੀ।
ਬਿਲਕੁਲ।
ਪਰ ਕੁਛ ਕਸਟਮਰ ਇਹੋ ਜਿਹੇ ਵੀ ਆਪਣੇ ਇੱਧਰ ਜਿਹੜੇ ਕਹਿੰਦੇ ਕਿ ਨਹੀਂ ਜੀ, ਸਾਲ ਬਾਅਦ ਆਉਂਦੀ ਹੈ, ਇਹਨਾਂ ਨੇ ਮਿਹਨਤ ਕਰੀ ਹੋਈ ਹੈ, ਤਾਂ ਕਸਟਮਰ ਖੁਸ਼ ਹੋ ਕੇ ਲੈ ਕੇ ਜਾਂਦੇ ਸਾਡੇ ਤੋਂ।
ਹੂੰ ਹੂੰ ਬਿਲਕੁਲ ਜੀ।
ਹਾਂਜੀ।
ਤਾਂ ਨਿਤਿਨ ਜੀ, ਤ- ਤੁਸੀਂ ਅ, ਮਤਲਬ ਇਹ ਪੱਕਾ ਤੁਹਾਡਾ ਬਿਜ਼ਨਸ ਹੈ, ਇਸ ਤੋਂ ਇਲਾਵਾ ਜਿਵੇਂ ਹੁਣ ਤੁਹਾਡੀ ਅ, ਲਗਾਤਾਰ ਜਿਹੜੀ ਮਿਹਨਤ ਤੁਸੀਂ ਇਹ diwali ਦੇ ਦਿਨਾਂ ਦੇ ਵਿੱਚ ਕਰਦੇ ਹੋ, ਇਸ diwali ਦੇ ਹਫਤੇ ਦੇ ਵਿੱਚ, ਕਿ ਰੈਗੂਲਰ ਦਿਨਾਂ ਦੇ ਵਿੱਚ ਤੁਹਾਡਾ ਕ- ਹੋਰ ਕੀ ਕੰਮ ਕਾਰ ਹੈ?
ਦੇਖੋ ਜੀ, ਸਿਰਫ ਇਹ ਤਿਉਹਾਰਾਂ ਦੇ ਵਿੱਚ ਹੀ ਆਪਣਾ ਕੰਮ ਸ਼ੁ ਕਰਦੇ ਹਾਂ ਆਪਾਂ, ਬਾਕੀ ਜੋ ਰੈਗੂਲਰ ਕੰਮ ਹੈ ਜੀ, ਪਾਪਾ ਮੇਰੇ ਆਪਣੇ ਸਿਲਾਈ ਦਾ ਕੰਮ ਕਰਦੇ ਆ ਅਤੇ ਮੰਮੀ ਮੇਰੇ ਘਰੇ ਹਾਊਸ ਵਾਈਫ ਹੈ, ਹਾਊਸਿੰਗ ਦਾ ਕੰਮ ਕਰਦੇ ਆ, ਮੱਝਾਂ ਵਗੈਰਾ ਦਾ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਜਿਹੜਾ ਮੈਂ ਕੰਮ ਕਰਦਾ, ਮੈਂ ਆਪਣਾ ਜੋਬ ਕਰਦਾ ਜੀ।
ਜੌਬ ਕਰਦਾ।
ਹਾਂਜੀ।
ਤਾਂ ਕੀ ਕਾਰਨ ਹੋ ਗਈ ਜਿਹੜੀ ਆ ਤੁਸੀਂ ਆਪਣਾ ਜਿਹੜਾ ਹੱਥੀਂ ਕਿੱਤਾ ਛੱਡ ਕੇ ਅ, ਅ, ਮ, ਅ, ਜਿਹੜਾ ਜੌਬ ਕਰਨ ਲਈ ਮਜਬੂਰ ਹੋ?
ਦੇਖੋ ਜੀ, ਫਿਰ ਸਾਰਾ ਸਾਲ ਤਾਂ ਇਸ ਚੀਜ਼ ਦੇ ਉੱਪਰ ਬੈਠ ਕੇ ਖਾ ਨਹੀਂ ਸਕਦੇ ਆਪਾਂ, ਬੱਚੇ ਵੀ ਅੱਗੇ, ਬੱਚਿਆਂ ਦਾ ਵੀ ਦੇਖਣਾ ਆਪਾਂ ਨੇ, ਕਿਉਂਕਿ ਜੇ ਕਮਾਵਾਂਗੇ ਨਹੀਂ ਤਾਂ ਬੱਚੇ ਕਿੱਥੋਂ ਪੜ੍ਹਾਵਾਂਗੇ।
ਬਿਲਕੁਲ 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 ਬਿਲਕੁਲ। ਕਿਤੇ ਨਾ ਕਿਤੇ ਜਿਹੜੀ ਆ ਮਹਿੰਗਾਈ ਵੀ ਲੱਕ ਤੋੜ ਅ, ਜਿਹੜੀ ਆ ਉਹ ਲੋਕਾਂ ਤੇ ਸਾਬਤ ਹੋ ਰਹੀ ਹੈ।
ਹਾਂਜੀ ਹਾਂਜੀ।
ਬਿਲਕੁਲ। ਤਾਂ ਨਿਤਿਨ ਜੀ, ਜੇਕਰ ਗ- ਗੱਲ ਕਰਦੇ ਆ ਤਾਂ ਅਸੀਂ ਹੁਣ diwali ਦਾ ਸੀਜ਼ਨ ਲਗਾਤਾਰ ਜਿਹੜਾ ਆ ਰਿਹਾ, ਤਾਂ ਕੀ ਲੋਕਾਂ ਨੂੰ ਖਾਸ ਕੀ ਅਪੀਲ ਕਰਨਾ ਚਾਹੋਗੇ ਅ, ਵੀ ਜਿਸ ਤਰ੍ਹਾਂ ਅ, ਹਰ ਵਾਰ ਇਹੀ ਹੁੰਦਾ ਹੈ ਕਿ ਵਿਦੇਸ਼ੀ ਮਾਲ ਨਹੀਂ ਵਰਤਣਾ, ਔਨਲਾਈਨ ਸ਼ਾਪਿੰਗ ਨਹੀਂ ਕਰਨੀ, ਤਾਂ ਜਿਹੜੇ ਨੇ ਲੋਕਲ ਸ਼ਾਪਿੰਗ ਕਰਨੀ ਆ, ਛੋਟੇ ਦਾ ਦੁਕਾਨਦਾਰਾਂ ਤੋਂ ਸ਼ਾਪਿੰਗ ਕਰਨੀ ਆ, ਤਾਂ ਕੀ ਅ, ਅਪੀਲ ਕਰਨਾ ਚਾਹੋਗੇ ਤੁਸੀਂ?
ਦੇਖੋ ਜੀ, ਪਹਿਲਾਂ ਤਾਂ ਆਪਣੇ ਸ ਆਲ ਓਵਰ ਇੰਡੀਆ ਦੇ ਲੋਕਾਂ ਨੂੰ ਆਪਾਂ ਨੂੰ ਇਹੀ ਬੇਨਤੀ ਹੈ ਕਿ ਜਿਹੜੇ ਆਪਣੇ ਤਿਉਹਾਰ ਹੈ, ਇਹ ਆਪਣੇ ਪਰੰਪਰਾ ਚੱਲਦੀ ਆ ਰਹੀ ਸ਼ੁਰੂ ਤੋਂ ਹੀ, ਠੀਕ ਹੈ ਜੀ।
ਬਿਲਕੁਲ ਬਿਲਕੁਲ।
ਜੋ ਮਿੱਟੀ ਦਾ ਪਰੰਪਰਾ ਹੈ, ਮਿੱਟੀ ਦਾ ਤਿਉਹਾਰ ਹੈ, ਉਹਦੇ ਵਰਗੀ ਰੀਸ ਆਪਣੇ ਹੋਰ ਕਿਸੇ ਤਿਉ ਚੀਜ਼ਾਂ ਦੇ ਵਿੱਚ ਨਹੀਂ ਹੈਗੀ।
ਹੂੰ ਬਿਲਕੁਲ
ਜੋ ਚੀਜ਼ ਆਪਣੇ ਗ੍ਰੰਥਾਂ ਦੇ ਵਿੱਚ, ਆਪਣੇ ਗੀਤਾ ਦੇ ਵਿੱਚ ਮੰਨਿਆ ਗਿਆ ਕਿ ਜਿਹੜੀ ਮਿੱਟੀ ਦੀ ਸ਼ੁੱਧੀ ਹੈ, ਉਹ ਮਿੱਟੀ ਹੈ।
ਬਿਲਕੁਲ
ਅਗਰ ਆਪਾਂ ਕਹੀਏ ਕਿ ਫੈਂਸੀ ਲੈਣਾ, ਆਪਣੇ ਆਹ ਦੀਵੇ ਲੈਣੇ ਆ, ਉਸਦਾ ਕੋਈ ਫਾਇਦਾ ਨਹੀਂ ਹੈ।
ਬਿਲਕੁਲ। ਤਿਉਹਾਰ ਤਾਂ ਮਨਾਇਆ ਜਾਊਗਾ, ਖੁਸ਼ੀ ਵੀ ਹੋ ਜੂਗੀ, ਪਰ ਜੋ ਅ, ਧਾਰਮਿਕ ਭਾਵਨਾਵਾਂ ਨੇ ਅ, ਉਹ ਕਿਤੇ ਨਾ ਕਿਤੇ ਜਿਹੜੀਆਂ ਨੇ ਉਹ ਅ, ਆਹ ਚੀਜ਼ ਖਤਮ ਹੁੰਦੀਆਂ ਜਾ ਰਹੀਆਂ ਨੇ, ਠੀਕ ਹੈ ਨਾ?
ਹਾਂਜੀ। ਅੱਜ ਦੇ ਟਾਈਮ 'ਚ ਖਤਮ ਹੁੰਦੀ ਜਾ ਰਹੀਆਂ ਜੀ। ਹਾਂਜੀ,
ਜਿਸ ਤਰ੍ਹਾਂ ਅਸੀਂ ਦੋ ਹਜ਼ਾਰ ਚੌਵੀ ਦੇ ਡਿਜੀਟਲ ਦੌਰ ਦੇ ਵਿੱਚ ਜੁੜੇ ਆ, ਹਨਾ, ਤਾਂ ਇਹ ਚੀਜ਼ਾਂ ਜਿਹੜੀਆਂ ਨੇ ਇਹ ਖਤਮ ਹੁੰਦੀਆਂ ਜਾ ਰਹੀਆਂ ਨੇ। ਤਾਂ ਕੀ ਅਸੀਂ ਇਹ ਮੰਨਦੇ ਹਾਂ ਵੀ ਜਿਹੜਾ ਤਕਨੀਕੀ ਯੁੱਗ ਨੂੰ ਦੇ ਨਾਲ ਅਸੀਂ ਸਮਝਦਾਰ ਹੋ ਰਹੇ ਹਾਂ, ਜਾਂ ਕਿਤੇ ਨਾ ਕਿਤੇ ਆਪਣੇ ਜਿਹੜੇ ਨੇ ਧਾਰਮਿਕ ਜੋ ਸਾਡੇ ਕਹਿ ਸਕਦੇ ਨੇ ਰੀਤੀ ਰਿਵਾਜ਼ਾਂ ਤੋਂ ਵੀ ਟੁੱਟਦੇ ਜਾ ਰਹੇ ਆ?
ਰੀਤੀ ਰਿਵਾਜ਼ਾਂ ਤੋਂ ਵੀ ਟੁੱਟ ਰਹੇ ਹੈ ਜੀ, ਕਿਉਂਕਿ ਅੱਜ ਕੱਲ੍ਹ ਜਿਹੜਾ ਆਪਣੇ ਅੱਜ ਦੇ ਟਾਈਮ ਦੇ ਵਿੱਚ ਆ ਚੁੱਕੀ ਹੈ, ਅਗਲਾ ਕਸਟਮਰ ਦੀ ਜੋ ਸੋਚ ਹੈ, ਕਸਟਮਰ ਕਹਿੰਦਾ ਕਿ ਮਿੱਟੀ ਹੈ ਜੀ, ਇੰਨੇ ਪੈਸੇ ਲਗਾਉਣ ਨਾਲੋਂ ਅਸੀਂ ਸਟੀਲ ਦੀ ਹੱਟ ਹੱਟੜੀ ਲੈ ਲਾਂਗੇ ਜਾਂ ਸਟੀਲ ਦਾ ਕੁਛ ਲੈ ਲਾਂਗੇ।
ਹੂੰ ਹੂੰ ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ।
ਕਿਉਂਕਿ ਦੇਖੋ ਅੱਜ ਕੱਲ੍ਹ ਸਾਰਾ ਕੁਛ ਫੈਂਸੀ ਹੋ ਗਿਆ।
ਹੂੰ
ਜਿਹੜਾ ਮਿੱਟੀ ਦਾ ਕਰੂਆ ਹੁੰਦਾ ਸੀਗਾ, ਸਭ ਤੋਂ ਪਹਿਲਾਂ ਲੇਡੀਜ਼ ਜੋ ਹੁੰਦੀ ਸੀਗੀ ਵਰਤ ਰੱਖਦੀਆਂ ਸੀਗੀਆਂ, ਉਹ ਮਿੱਟੀ ਦੇ ਕਰੂਏ ਦੇ ਰੱਖਦੀਆਂ ਸੀਗੀਆਂ।
ਬਿਲਕੁਲ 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 ਬਿਲਕੁਲ।
ਅੱਜ ਉਹ ਵੀ ਸਟੀਲ ਦਾ ਵਿਕ ਰਿਹਾ ਮਾਰਕੀਟ 'ਚ। ਹੋਰ ਤਾਂ ਹੋਰ ਆਪਣੀ ਇੱਥੇ ਹੱਟੜੀ ਵੀ ਹੈ ਜੋ, ਇਹ ਵੀ ਸਟੀਲ ਦੇ ਵਿੱਚ ਆ ਗਈ ਹੈ ਜੀ।
ਹੂੰ ਇਹ ਵੀ ਸਟੀਲ ਦੇ ਵਿੱਚ ਆ ਗਏ।
ਹਾਂਜੀ,
ਤਾਂ ਨਿਤਿਨ ਜੀ, ਕਿਤੇ ਨਾ ਕਿਤੇ ਜਦੋਂ ਤੁਹਾਡੇ ਵਰਗੇ ਦੁਕਾਨਦਾਰ ਇਹਨਾਂ ਚੀਜ਼ਾਂ ਨੂੰ ਸੇਲ ਕਰਨ ਦੇ ਲਈ ਲਾਉਂਦੇ ਨੇ, ਹਨਾ, ਤਾਂ ਲੋਕਾਂ ਦੇ ਵਿੱਚ ਉਹ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਇਹ ਮਹਿੰਗੀ ਆ, ਸਸਤੀ ਆ, ਤਾਂ ਔਨਲਾਈਨ ਸ਼ਾਪਿੰਗ ਦੇ ਵਿੱਚ ਇਹ ਗੱਲਾਂ ਕਿਤੇ ਵੀ ਹੁੰਦੀਆਂ, ਜਾਂ ਮਤਲਬ ਉੱਥੇ ਲੋਕ ਕਿਉਂ ਨਹੀਂ ਬੋਲਦੇ?
ਉੱਥੇ ਹੁਣ ਤੁਹਾਨੂੰ ਇਹਦੇ ਬਾਰੇ ਕੀ ਕਹੀਏ ਜੀ, ਆਪਾਂ ਫਿਕਸ ਹੈ ਜੀ।
ਫਿਕਸ ਹੈ। ਹਾਂ, ਠੀਕ ਹੈ।
ਕਿਉਂਕਿ ਉਸ ਦੇ ਵਿੱਚ ਕਿਆ ਹੈ ਕਿ ਉਸਦਾ ਆਪਾਂ ਅਗਰ ਔਨਲਾਈਨ ਸਰਚ ਵੀ ਕਰਾਂਗੇ, ਉਸਦੇ ਉੱਪਰ ਪਹਿਲੀ ਫਿਕਸ ਰੇਟ ਹੁੰਦਾ।
ਹੂੰ ਹੂੰ
ਇਸ ਚੀਜ਼ ਦੇ ਵਿੱਚ ਆਪਣਾ ਕੀ, ਆਪਾਂ ਨੇ ਜੋ ਇਸ ਦੇ ਵਿੱਚ ਮੁੱਲ ਲਗਾਉਣਾ, ਆਪਾਂ ਨੇ ਜੋ ਕਸਟਮਰ ਤੋਂ ਪ੍ਰਾਈਜ਼ ਲੈਣਾ, ਆਪਣੀ ਮਿਹਨਤ ਦਾ ਲੈਣਾ।
ਬਿਲਕੁਲ।
ਹੁਣ ਦੇਖੋ ਤੁਹਾਡੇ ਸਾਹਮਣੇ ਆਹ ਚੀਜ਼ ਹੈ, ਇਹ ਆਪਣੀ ਦੋ ਮੰਜ਼ਿਲ ਦਾ ਹੱਟੜੀ ਹੈ।
ਹੂੰ ਹੂੰ
ਅਗਰ ਇਸ ਦੇ ਉੱਪਰ ਇਸ ਨੂੰ ਜੋੜਨੇ ਨੂੰ ਘੱਟੋ ਘੱਟ ਡੇਢ ਘੰਟਾ ਲੱਗਦਾ ਜੀ ਇਸ ਚੀਜ਼ ਨੂੰ।
ਠੀਕ ਹੈ ਜੀ।
ਡੇਢ ਘੰਟਾ ਇਸ ਨੂੰ ਤਿਆਰ ਹੋਣੇ ਨੂੰ ਲੱਗਣਾ, ਜਦ ਪੂਰੀ ਪ੍ਰੋਪਰ ਬਣਾਵਟ ਕਰਨੀ ਹੈ, ਉਸ ਤੋਂ ਬਾਅਦ ਪਕਾਉਣਾ ਇਸ ਨੂੰ, ਉਸ ਤੋਂ ਬਾਅਦ ਰੰਗ ਕਰਨਾ, ਔਰ ਜੋ ਰੰਗ ਹੈ ਇਸ ਨੂੰ ਹੁੰਦਾ ਤਾਂ ਜਿਹੜੀ ਪ੍ਰੋਪਰ ਤਿਆਰ ਹੋਣੀ ਹੈ ਸੱਤ ਘੱਟ ਤੋਂ ਘੱਟ ਦਸ ਤੋਂ ਪੰਦਰਾਂ ਵਾਰੀ ਹੱਥ 'ਚ ਜਾਣਾ ਇਸ ਇੱਕ ਬੰਦੇ ਦੇ।
ਹੂੰ ਵੀ ਕਿਤੇ ਨਾ ਕਿਤੇ ਕੋਈ ਚੀਜ਼ ਖਰਾਬ ਵੀ ਹੁੰਦੀ ਹੋਊਗੀ ਜਦੋਂ ਲੈ ਕੇ ਜਾਂਦੇ ਹੋ ਤੁਸੀਂ ਕਿਤੇ ਦੁਕਾਨ 'ਤੇ ਸੇਲ ਕਰਨ ਵਾਸਤੇ, ਉੱਥੇ ਵੀ ਨੁਕਸਾਨ ਹੁੰਦਾ ਹੋਊ,
ਹਾਂਜੀ ਹਾਂਜੀ, ਨੁਕਸਾਨ ਹੁੰਦਾ ਜੀ, ਟੁੱਟ ਜਾਂਦੀ ਚੀਜ਼, ਪਰ ਉਹ ਜਿਹੜੀ ਚੀਜ਼ ਟੁੱਟ ਜਾਂਦੀ ਹੈ ਉਹ ਸਾਡੇ ਕਿਸੇ ਕੰਮ ਨਹੀਂ ਆਉਂਦੀ।
ਜਾਂ ਕਿਤੇ ਨਾ ਕਿਤੇ ਕਰੈਕ ਹੁੰਦੀ ਆ ਤਾਂ ਫਿਰ ਗ੍ਰਾਹਕ ਉਹਨੂੰ ਵੀ ਲੈ ਕੇ ਥੋੜ੍ਹੀ ਬਹੁਤੀ ਬਹਿਸਬਾਜ਼ੀ ਹੁੰਦੀ ਹੈ।
ਵੈਸੇ ਤਾਂ ਦੇਖੋ ਬਹਿਸਬਾਜ਼ੀ ਹੁੰਦੀ ਹੈ, ਪਰ ਜਿਹੜਾ ਇਹ ਆਪਣਾ ਜਿਹੜਾ ਤਿਉਹਾਰ ਹੈ ਨਾ ਜੀ, ਇਸ ਦੇ ਵਿੱਚ ਆਪਾਂ ਟੁੱਟਿਆ ਹੋਇਆ ਸਮਾਨ ਨਹੀਂ ਦੇ ਸਕਦੇ, ਕਿਉਂਕਿ ਸ਼ੁੱਧੀ ਚੀਜ਼ ਹੈ ਇਹ, ਸ਼ੁੱਧ ਮਿੱਟੀ ਦੀ ਹੈ, ਕਿਉਂਕਿ ਇਸ ਦੀ ਉਹ ਜਿਹੜੀ ਉਹ ਆਪਣੀ ਪਰੰਪਰਾ ਹੈ ਉਸਦੇ ਵਿੱਚ ਸ਼ੁੱਧ ਮੰਨਿਆ ਗਿਆ ਇਸ ਨੂੰ।
ਬਿਲਕੁਲ। ਹੂੰ ਬਿਲਕੁਲ।
ਅਗਰ ਆਪਾਂ ਇਸ ਨੂੰ ਮੰਨ ਲਓ ਇਹ ਚੀਜ਼ ਮੇਰੇ ਤੋਂ ਇੱਥੋਂ ਟੁੱਟ ਗਈ ਜੀ, ਮੈਂ ਇਸ ਨੂੰ ਜੋੜ ਦੂੰਗਾ ਤਾਂ ਉਹਦਾ ਵਿੱਚ ਮੇਰਾ ਨਹੀਂ, ਕਸਟਮਰ ਦਾ ਕੋਈ ਨੁਕਸਾਨ ਨਹੀਂ, ਮੇਰਾ ਨੁਕਸਾਨ ਹੈ।
ਓਕੇ।
ਕਿਉਂਕਿ ਕਸਟਮਰ ਨੂੰ ਇਸ ਚੀਜ਼ ਬਾਰੇ ਪਤਾ ਨਹੀਂ, ਪਰ ਰੱਬ ਨੂੰ ਪਤਾ ਜੀ ਇਸ ਚੀਜ਼ ਬਾਰੇ, ਉਸ ਪਰਮਾਤਮਾ ਨੂੰ ਪਤਾ।
ਬਿਲਕੁਲ ਬਿਲਕੁਲ। ਸਿਰਫ ਇਹ ਚੀਜ਼ਾਂ ਬਣਾਉਣ ਦੇ ਲਈ ਸੀਮਤ ਨਹੀਂ ਹੈ, ਬਣਾਉਣ ਤੱਕ ਸੀਮਤ ਨਹੀਂ ਹੈ। ਜੋ ਧਾਰਮਿਕ ਭਾਵਾਂ ਨੂੰ ਲੈ ਕੇ ਜਿਹੜੀਆਂ ਨੇ ਇਹ ਦਿਨ ਤਿਉਹਾਰ ਮਨਾਏ ਆ, ਤਾਂ ਉਹਨਾਂ ਦੀ ਦੀ ਸ਼ੁੱਧਤਾ ਦੇ ਲਈ, ਤਾਂ ਉਹਨਾਂ ਦੀ ਜੋ ਭਾਵਨਾਵਾਂ ਨੂੰ ਲੈ ਕੇ ਜਿਹੜੇ ਨੇ ਇਹ ਹਟੜੀਆਂ, ਦੀਵੇ ਮਨਾਏ ਜਾਂਦੇ ਨੇ। ਤੋ ਅੱਜ ਕੱਲ੍ਹ ਲੋਕ ਜਿਹੜੇ ਨੇ ਮਾਡਰਨ ਹੋ ਗਏ ਨੇ, ਕਿਉਂ ਨਿਤਿਨ ਜੀ?
ਬਿਲਕੁਲ ਸਹੀ ਗੱਲ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਨਿਤਿਨ ਜੀ, ਤੁਸੀਂ ਸਾਡੇ ਲਈ ਸਮਾਂ ਕੱਢਿਆ। ਸੋ ਤੁਸੀਂ ਦੇਖਿਆ ਹੋਵੇਗਾ ਕਿ ਇੱਕ ਹਟੜੀ ਨੂੰ ਬਣਾਉਣ ਵਾਸਤੇ ਇੱਕ ਤੋਂ ਡੇਢ ਘੰਟੇ ਤੋਂ ਵੀ ਵੱਧ ਸਮਾਂ ਲੱਗਦਾ, ਪਰ ਜੇਕਰ ਅਸੀਂ ਕਿਤੇ ਆਨਲਾਈਨ ਸ਼ਾਪਿੰਗ ਕਰਨੀ ਹੁੰਦੀ ਹੈ ਤਾਂ ਉੱਥੇ ਅਸੀਂ ਸਿਰਫ ਪ੍ਰਾਈਜ਼ ਦੇਖ ਕੇ ਉਸ ਨੂੰ ਆਰਡਰ ਕਰ ਦਿੰਦੇ ਹਾਂ, ਅਤੇ ਜਦੋਂ ਛੋਟੇ ਦੁਕਾਨਦਾਰਾਂ ਕੋਲ ਲੈਣ ਜਾਣਾ ਹੋਵੇ ਤਾਂ ਅਸੀਂ ਲਗਾਤਾਰ ਇੱਕ ਬਾਰਗੇਨਿੰਗ ਦੇ ਉੱਤੇ ਉਤਰ ਆਉਂਦੇ ਹਾਂ। ਤਾਂ ਕਿਤੇ ਨਾ ਕਿਤੇ ਛੋਟੇ ਦੁਕਾਨਦਾਰ ਇਸ ਦੇ ਨਾਲ ਖਤਮ ਹੋ ਰਹੇ ਨੇ, ਕਿਤੇ ਨਾ ਕਿਤੇ ਲੋਕ ਜਿਹੜੇ ਨੇ ਆਪਣੇ ਹੱਥੀਂ ਕਿਰਤ ਨੂੰ ਛੱਡਦੇ ਜਿਹੜੇ ਨੇ ਉਹ ਜਾ ਰਹੇ ਨੇ, ਤਾਂ ਵੱਡਾ ਜਿਹੜਾ ਆ ਇਹ ਅਸਰ ਪੈ ਰਿਹਾ। ਤਾਂ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਪੂਰੇ ਦੇਸ਼ ਦੇ ਵਿੱਚ ਮਹਿੰਗਾਈ ਨੇ ਜਿਹੜਾ ਲੋਕਾਂ ਦਾ ਲੱਕ ਤੋੜਿਆ ਹੋਇਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਜਿਹੜੀ ਹੈ diwali ਲੋਕ ਕਿਸ ਤਰ੍ਹਾਂ ਮਨਾਉਣਗੇ? ਤਾਂ ਤੀਜਾ ਵੱਡਾ ਅਸਰ ਜੇ ਦੇਖਣ ਦਾ ਲਿਆ ਜਾਵੇ ਤਾਂ ਮਹੀਨੇ ਦੇ ਆਖਰੀ ਦਿਨਾਂ ਦੇ ਵਿੱਚ diwali ਆਈ ਆ, ਤਾਂ ਲੋਕਾਂ ਦਾ ਪਹਿਲਾਂ ਹੀ ਦੀਵਾਲਾ ਨਿਕਲਿਆ ਹੋਇਆ, ਤਾਂ diwali ਤਾਂ ਹਲੇ ਆਉਣ ਵਾਲੀ ਆ। ਸੋ ਇੱਕ ਨਵੀਂ ਪੋਸਟ ਦੇ ਨਾਲ ਮੈਂ ਫਿਰ ਹਾਜ਼ਰ ਹੋਵਾਂਗਾ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ।